ਨਮਸਕਾਰ ਦੋਸਤੋ, ਮੈਂ ਆਨੰਦ ਨਰੂਲਾ zira bulletin ਤੋਂ। ਚਰਚਾ ਦਾ ਵਿਸ਼ਾ ਹੈ ਦੋਸਤੋ, ਆਪਾਂ ਕਿੱਥੇ ਜਾਵਾਂਗੇ? ਮੇਰੇ ਵਪਾਰੀ ਭਰਾਵੋ, ਮੇਰੇ ਵਪਾਰ ਵਰਗ ਨਾਲ ਜੁੜੇ ਲੋਕੋ, ਆਪਾਂ ਲੋਕ ਜਿਹੜੇ ਦੁਕਾਨਦਾਰ ਆ, ਕਿੱਧਰ ਜਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ? ਸਾਡੇ ਨਾਲ ਬਹੁਤ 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 ਹੀ ਵੱਡਾ ਧੱਕਾ ਸਰਕਾਰ ਕਰ ਰਹੀ ਹੈ ਤੇ ਸਾਨੂੰ ਹੁਣ ਆਜ਼ਾਦੀ ਦੀ ਫੇਰ ਲੋੜ ਪੈ ਗਈ। ਦੱਸੋ, ਅਸੀਂ ਜਿਹੜੀ ਆਜ਼ਾਦੀ ਪਹਿਲਾਂ ਲੜੀ ਸੀਗੀ, ਉਹ ਕਿਹਦੇ ਨਾਲ ਲੜੀ ਸੀ? ਈਸਟ ਇੰਡੀਆ ਕੰਪਨੀ ਕਰਕੇ ਲੜੀ ਸੀ। ਈਸਟ ਇੰਡੀਆ ਕੰਪਨੀ ਨੂੰ ਭਜਾਉਣ ਵਾਸਤੇ ਫਿਰ ਉਸ ਤੋਂ ਬਾਅਦ ਲੋਕਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਸ਼ਹੀਦ ਭਗਤ ਸਿੰਘ ਵਰਗੇ ਔਰ ਐਮ.ਕੇ. ਗਾਂਧੀ ਵਰਗੇ, ਉਹਨਾਂ ਨੇ ਆਪਣੀਆਂ ਕੁਰਬਾਨੀਆਂ ਦਿੱਤੀਆਂ। ਦੋਸਤੋ, ਹੁਣ ਫੇਰ ਇਹ ਜਿਹੜੀ ਹੈ ਸਾਡੀ ਗੁਲਾਮੀ ਦੀਆਂ ਜਿਹੜੀਆਂ ਦਿਨ ਸ਼ੁਰੂ ਹੋ ਗਏ ਆ। ਹੁਣ ਤੁਸੀਂ ਪੁੱਛੋਗੇ ਕਿਵੇਂ ਕਿ ਤੁਸੀਂ ਦੁਕਾਨਾਂ ਤੇ ਬੈਠੇ ਆ ਵਿਹਲੇ? ਤੁਸੀਂ ਦੁਕਾਨਾਂ ਤੇ ਵਿਹਲੇ ਕਿਉਂ ਬੈਠੇ ਆ? ਤੁਹਾਡਾ ਤਾਂ ਵਪਾਰ ਕੋਈ ਹੋਰ ਬੰਦੇ ਕਰ ਰਹੇ ਨੇ। ਤੁਸੀਂ ਤਾਂ ਆਪਦਾ ਸਮਾਨ ਬਹਿ ਕੇ ਸ਼ੋਰੂਮ ਖੋਲ੍ਹੇ ਆ ਲੱਖਾਂ ਰੁਪਈਏ ਦੇ। ਤੁਹਾਡਾ ਬਿਜ਼ਨਸ ਜਿਹੜਾ ਵਾ ਉਹ ਵਰਲਡ ਦੀਆਂ ਪੰਜ ਸੱਤ ਕੰਪਨੀਆਂ ਹੀ ਆ ਗਿਣੀਆਂ ਚੁਣੀਆਂ। ਜਿਵੇਂ ਈਸਟ ਇੰਡੀਆ ਕੰਪਨੀ ਆਈ ਸੀ ਨਾ ਭਾਰਤ ਦੇ ਵਿੱਚ, ਉਵੇਂ ਪੰਜ ਸੱਤ ਕੰਪਨੀਆਂ ਜਿਹੜੀਆਂ ਤੁਹਾਡਾ ਵਪਾਰ ਲੈ ਕੇ ਬੈਠੀਆਂ ਹੋਈਆਂ। ਮਾਲ ਦਾ ਭੁਗਤਾਨ ਕਸਟਮਰ ਜਿਹੜਾ ਵਾ ਉਧਰ ਜਾ ਰਿਹਾ ਤੇ ਕਸਟਮਰ ਜਿਹੜਾ ਵਾ ਮਾਲ ਉਧਰੋਂ ਖਰੀਦ ਰਿਹਾ, ਤੁਹਾਡੇ ਕੋਲ ਤਾਂ ਨਹੀਂ ਆ ਰਿਹਾ ਤੇ ਤੁਸੀਂ ਤਾਂ ਵਿਹਲੇ ਬੈਠੇ ਆ। ਮੇਰੇ ਵਪਾਰੀ ਵਰਗ ਦੇ ਨਾਲ ਜੁੜੇ ਭਰਾਵੋ, ਤੁਹਾਡੇ ਬਾਲ ਬੱਚੇ ਜਿਹੜੇ ਆ ਆਉਣ ਵਾਲੇ ਸਮੇਂ 'ਚ ਕਿੱਥੇ ਜਾਣਗੇ? ਉਹਨਾਂ ਦੀਆਂ ਪੜ੍ਹਾਈਆਂ ਲਿਖਾਈਆਂ ਦੇ ਖਰਚੇ ਕਿੱਥੇ ਜਾਣਗੇ? ਤੁਹਾਡੇ ਆਪਦੇ ਮੁਲਾਜ਼ਮਾਂ ਦੇ ਖਰਚੇ ਕਿੱਥੇ ਜਾਣਗੇ? ਕਿੰਨੇ ਕੁ ਮੁਲਾਜ਼ਮ ਤੁਸੀਂ ਢਾਹ ਦਿਓਗੇ ਆਪਣੀ ਦੁਕਾਨਾਂ ਤੋਂ? ਕਿਉਂਕਿ ਮੁਲਾਜ਼ਮਾਂ ਤੋਂ ਬਿਨਾਂ ਤਾਂ ਕੰਮ ਨਹੀਂ ਚੱਲਣਾ, ਉਹ ਤਾਂ ਪਹੀਏ ਹੁੰਦੇ ਨੇ। ਆਪਾਂ ਮੁਲਾਜ਼ਮਾਂ ਤੇ ਵੀ ਗੁੱਸਾ ਕੱਢਾਂਗੇ ਤੇ ਕਿੰਨੇ ਕੁ ਆਪਾਂ ਮੁਲਾਜ਼ਮ ਕੱਢ ਦਾਂਗੇ? ਇਹਨਾਂ ਨੇ ਜਿਹੜੀ ਆਪਣੀ ਸਾਨੂੰ ਗੁਲਾਮੀ ਦੀਆਂ ਫੇਰ ਜੰਜੀਰਾਂ ਦੇ ਵਿੱਚ ਜਿਹੜਾ ਜਕੜਿਆ ਹੈਗਾ ਵਾ, ਇਹ ਪੰਜ ਕੰਪਨੀਆਂ ਜਿਹੜੀਆਂ ਪ੍ਰਮੁੱਖ ਤੌਰ ਤੇ ਮੈਂ ਨਾਮ ਲੈਣਾ ਚਾਹੁੰਦਾ, Amazon, Flipkart, Alibaba, JD.com, Shopify, Walmart, Meesho। ਹੁਣ ਮੈਂ ਮੀਸ਼ੋ ਦੀ ਤੁਹਾਨੂੰ ਪਿਛਲੀ ਵਾਰ ਉਦਾਹਰਨ ਦਿੱਤੀ ਸੀ। ਐਮਾਜ਼ੋਨ ਦਾ ਅਰਬਾਂ ਰੁਪਈਏ ਦਾ ਕੰਮ ਹੈ ਰੋਜ਼ਾਨਾ ਦਾ। ਤੁਹਾਡਾ ਜਿਹੜਾ ਪ੍ਰੋਡਕਟ ਤੁਹਾਡੇ ਕੋਲ ਜੋ ਵੀ ਪਿਆ, ਤੁਹਾਡੇ ਕੋਲ ਆਰਟੀਫਿਸ਼ੀਅਲ ਜੁਐਲਰੀ ਪਈ ਆ, ਤੁਹਾਡੇ ਕੋਲ ਕੋਈ ਮਾਲ ਪਿਆ, ਐਮਾਜ਼ੋਨ ਜਿਹੜਾ ਵਾ ਮਾਲ ਉਹ ਆਪਣਾ ਵੇਚ ਰਿਹਾ। ਫਲਿੱਪਕਾਰਟ ਵੀ ਜਿਹੜਾ ਵਾ ਅਰਬਾਂ ਰੁਪਈਏ ਦਾ ਰੋਜ਼ਾਨਾ ਉਹਨਾਂ ਦਾ 20 ਤੋਂ ਲੈ ਕੇ 25% ਜਿਹੜਾ ਵਪਾਰ ਹੈ। ਤੁਸੀਂ ਉਹਦੇ ਤੇ ਸਰਵੇ ਇਹਨਾਂ ਦਾ ਵੇਖ ਲਓ, ਅੰਕੜੇ ਵੇਖੋ, ਸਰਵੇਖਣ, ਤੇ ਤੁਹਾਨੂੰ ਪਤਾ ਲੱਗ ਜਾਊਗਾ ਕਿ ਇਹਨਾਂ ਦਾ ਵਪਾਰ ਜਿਹੜਾ ਵਾ ਰਾਤੋਂ ਰਾਤ ਇਹ ਕਿਵੇਂ ਵਪਾਰ ਵੱਧਦਾ ਜਾ ਰਿਹਾ, ਕਿਉਂਕਿ ਜਿਹੜਾ ਇਹਨਾਂ ਦੇ ਕਸਟਮਰ ਨੇ ਡਾਇਰੈਕਟ ਉਹ ਇਹਨਾਂ ਤੋਂ ਮਾਲ ਖਰੀਦ ਰਹੇ ਨੇ ਆਨਲਾਈਨ। ਤੇ ਤੁਸੀਂ ਖਰਚੇ ਵੀ ਕਰਦੇ ਹੋ, ਇਹਨਾਂ ਨੂੰ ਖਰਚਾ ਕਰਨ ਦੀ ਕੋਈ ਲੋੜ ਨਹੀਂ ਹੈਗੀ। ਇਹਨਾਂ ਨੂੰ ਵਧਾਉਣ ਵਾਲੇ, ਇਨਕਰੇਜ ਕਰਨ ਵਾਲੇ ਜਿਹੜੇ ਨੇ ਆ ਸਾਡੇ ਆਨਲਾਈਨ ਜਿਹੜੇ ਆ ਗੂਗਲ, Google company, Facebook, Instagram, Netflix, Microsoft, ਇਹ ਕੰਪਨੀਆਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਗਾਹਕ ਦਿੱਤੇ ਨੇ। ਕਿਉਂਕਿ ਇਹ ਜਿਹੜੀਆਂ ਕੰਪਨੀਆਂ ਨੇ, ਆਪਾਂ ਫੇਸਬੁੱਕ ਤੇ ਕੋਈ ਗਾਹਕ ਜਿਹੜਾ ਵਾ ਆਪਾਂ ਬਣਾਉਂਦੇ ਆ ਤੇ ਇਹਨਾਂ ਦਾ ਜਿਹੜਾ ਫੇਸਬੁੱਕ ਤੇ ਜਿਹੜੇ ਗਾਹਕ ਇਹ ਕ੍ਰੀਏਟ ਕੀਤੇ ਗਏ ਨੇ, ਇਹਨਾਂ ਨੇ ਕੰਪਨੀਆਂ ਨੇ ਕਰਕੇ ਇਹਨਾਂ ਨੂੰ ਉਹਨਾਂ ਦੇ ਸਪੁਰਦ ਕਰ ਦਿੱਤਾ। ਜਿਹੜੇ ਕਸਟਮਰਸ ਨੇ, ਜਿਹੜੇ ਆਪਣੇ ਉਹਨਾਂ ਦੇ ਕਸਟਮਰਸ ਨੇ, ਉਹਨਾਂ ਨੂੰ ਬਣਾਉਣ ਵਾਲੇ ਇਹ ਲੋਕ ਨੇ, ਗੂਗਲ, ਫੇਸਬੁੱਕ, ਇੰਸਟਾਗ੍ਰਾਮ, ਜਿਨ੍ਹਾਂ ਨੂੰ ਆਪਾਂ ਵਾਰ-ਵਾਰ ਕਲਿੱਕਾਂ ਕਰਦੇ ਨੇ। ਤਾਂ ਇਹ ਜਿਹੜਾ ਵਾ ਬਹੁਤ ਮਸਲਾ ਖਰਾਬ ਹੋ ਗਿਆ ਦੋਸਤੋ, ਬਹੁਤ ਹੀ ਕੰਮ ਖਰਾਬ ਹੋ ਗਿਆ ਹੈ। ਇਹ ਫੇਰ ਆਜ਼ਾਦੀ ਦੀ ਲੜਾਈ ਲੜਨੀ ਪੈਣੀ ਹੈ, ਸੰਘਰਸ਼ ਕਰਨਾ ਪੈਣਾ। ਤੇ ਜਿਹੜੇ ਦੇਸ਼ ਦੇ ਘੁਲਾਟੀਏ ਸੀਗੇ, ਜਿਨ੍ਹਾਂ ਨੇ ਸੰਘਰਸ਼ ਕੀਤਾ, ਹੁਣ ਉਹ ਤਾਂ ਫਿਰ ਈਸਟ ਇੰਡੀਆ ਕੰਪਨੀ ਜਿਹੜੀ ਆ, ਉਹ ਤਾਂ ਗੱਲ ਤਾਂ ਉੱਥੇ ਹੀ ਆ ਗਈ, ਫਿਰ ਕੰਨ ਇੱਧਰੋਂ ਦੀ ਇੱਧਰੋਂ ਫੜ ਲਓ। ਇਹ ਕਿਸੇ ਨੇ ਵੀ ਵੈਸੇ ਐਕਸਪਰਟ ਨੇ ਵੀ ਕਿਹਾ ਸੀਗਾ ਕਿ ਤੁਸੀਂ ਜਿੰਨਾ ਮਰਜ਼ੀ ਕੋਸ਼ਿਸ਼ ਕਰ ਲਓ, ਤੁਹਾਡੇ ਤੇ ਰਾਜ ਜਿਹੜਾ ਵਾ ਨਾ, ਇੱਕ ਇਹਨਾਂ ਕੰਪਨੀਆਂ ਨੇ ਹੀ ਕਰਨਾ। ਹੁਣ ਤੁਸੀਂ ਵੇਖਿਆ ਹੋਊਗਾ ਕਿ ਰਿਲਾਇੰਸ ਕੰਪਨੀ ਆਪਣੇ ਆਪ ਨੂੰ ਕਹਿੰਦੀ ਹੁੰਦੀ ਆ, ਰਿਲਾਇੰਸ ਦੇ ਵੀ ਇਹ ਬਾਪ ਨੇ। ਰਿਲਾਇੰਸ ਨੇ ਵੀ ਆਪਣੇ ਸ਼ੋਰੂਮ ਖੋਲ੍ਹੇ ਸੀ ਰੈਡੀਮੇਡਾਂ ਦੇ ਤੇ ਆਹ ਦੂਜੇ ਸਾਰੇ ਬੰਦ ਹੋ ਗਏ, ਕਿਉਂਕਿ ਉਹਨਾਂ ਦੇ ਖਰਚੇ, ਉਹਨਾਂ ਨੂੰ ਪਤਾ ਨਹੀਂ ਲੱਗਿਆ ਇਸ ਸਿਸਟਮ ਦਾ ਕਿ ਕੰਮ ਤਾਂ ਸਾਰਾ ਆਨਲਾਈਨ ਹੈ। ਹੁਣ ਜਿਹੜਾ ਜੀਓ ਵੀ ਹਲੇ ਜਲਦੀ ਆ ਰਿਹਾ ਵਾ ਇਹਨਾਂ ਦਾ, ਇਹ ਬੜੇ ਦਿਮਾਗੀ ਲੋਕ ਨੇ, ਕਰੋੜਾਂ ਰੁਪਈਏ ਅਰਬਾਪਤੀ ਵਾਲੇ ਲੋਕ, ਇਹਨਾਂ ਨੇ ਆਨਲਾਈਨ ਹੁਣ ਕੰਮ ਸ਼ੁਰੂ ਕਰ ਦੇਣਾ ਫੇਰ ਹੁਣ ਇਹ। ਤਾਂ ਦੋਸਤੋ, ਫਿਰ ਆਪਾਂ ਤਾਂ ਫੇਰ ਉੱਥੇ ਦੇ ਉੱਥੇ ਹੀ ਗਰੀਬ ਰਹਿ ਜਾਣਾ। ਆਪਾਂ ਨੂੰ ਫਿਰ ਲੜਾਈ ਲੜਨ ਦੀ ਕੀ ਲੋੜ ਸੀਗੀ ਇੰਨੀ ਆਜ਼ਾਦੀ ਦੀ? ਇਹਨਾਂ ਨੂੰ ਦੇਸ਼ ਭਗਤਾਂ ਨੂੰ ਆਜ਼ਾਦੀ ਲੜਨ ਦੀ ਕੀ ਲੋੜ ਸੀ? ਤੇ ਦੋਸਤੋ, ਆਪਣੇ ਕੋਲ ਹੁਣ ਇੱਕੋ ਹੀ ਹੱਲ ਹੈਗਾ ਵਾ, ਤੇ ਸੰਭਲ ਜਾਓ, ਅੱਜ ਵੀ ਸੰਭਲ ਜਾਓ, ਕੱਲ੍ਹ ਵੀ ਸੰਭਲਣਾ ਹੈਗਾ ਵਾ। ਆਓ ਇਹਨਾਂ ਨੂੰ, ਸਰਕਾਰਾਂ ਨੂੰ, ਜਿਹੜੇ ਮੰਤਰੀ ਸੰਤਰੀ ਜਿਹੜੇ ਤੁਹਾਡੇ ਕੋਲ ਆਉਂਦੇ ਨੇ, ਜਿਨ੍ਹਾਂ ਨੂੰ ਆਪਾਂ ਵੋਟਾਂ ਪਾਉਂਦੇ ਆ, ਆਪਾਂ ਚੁੱਪ ਕਰਕੇ ਵੋਟਾਂ ਤਾਂ ਪਾ ਦਿੰਦੇ ਨੇ, ਇਹਨਾਂ ਨੂੰ ਹੁਣ ਕੰਮ ਛੱਡ ਦਿਓ ਇਹਨਾਂ ਦੀ। ਇਹ ਤੁਹਾਡਾ ਪੱਲੜ ਨਹੀਂ ਫੜ ਸਕਦੇ, ਇਹ ਗੱਲਾਂ ਕਰਨੀਆਂ ਜਾਣਦੇ ਨੇ। ਇਹਨਾਂ ਨੂੰ ਮੈਂ ਵੀ ਅਜਮਾ ਕੇ ਵੇਖਿਆ ਹੋਇਆ ਵਾ, ਇਹ ਨਹੀਂ ਤੁਹਾਡੀਆਂ ਗੱਲਾਂ ਕਰ ਸਕਦੇ, ਤੁਹਾਡੇ ਹੱਕ ਦੀਆਂ ਗੱਲਾਂ ਨਹੀਂ ਕਰ ਸਕਦੇ। ਤਾਂ ਦੋਸਤੋ, ਇਹਨਾਂ ਨੂੰ ਤਾਂ ਪਤਾ ਹੀ ਨਹੀਂ, ਇਹਨਾਂ ਨੂੰ ਟੈਕਨੀਕਲ ਨੌਲੇਜ ਹੀ ਨਹੀਂ ਇਹਨਾਂ ਨੂੰ ਤਾਂ ਇਸ ਚੀਜ਼ ਦੀ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਅੱਠ ਅੱਠ ਪੜ੍ਹੇ, 10-10 ਪੜ੍ਹੇ ਆਪਾਂ ਉਹਨਾਂ ਨੂੰ ਬਣਾ ਦਿੰਦੇ, ਮੰਤਰੀ ਸੰਤਰੀ ਬਣਾ ਦਿੰਦੇ ਆ। ਦੋਸਤੋ, ਜੇ ਆਪਾਂ ਬਚਣਾ ਨਾ ਮੇਰੇ ਵਪਾਰੀ ਭਰਾਓ, ਤਾਂ ਸਭ ਤੋਂ ਵੱਡਾ ਇੱਕ ਕੰਮ ਇਹ ਕਰੋ ਕਿ ਜਿਹੜਾ ਆਪਣਾ ਸਰਕਾਰ ਜਿਹੜੀ ਹੈ ਕੋਈ ਵੀ ਬਣਾਉਣ ਲੱਗਿਆਂ ਪਹਿਲਾਂ ਤੁਹਾਡਾ ਪ੍ਰੈਸ਼ਰ ਇੰਨਾ ਉੱਤੇ ਹੋਵੇ ਆਉਣ ਵਾਲੇ 2027 ਦੇ ਵਿੱਚ ਕਿ ਤੁਹਾਡੀਆਂ ਗੱਲਾਂ ਵਿਧਾਨ ਸਭਾ ਦੇ ਵਿੱਚ ਪਾਸ ਹੋਣ। ਔਰ ਜੇ ਵਿਧਾਨ ਸਭਾ ਦੇ ਵਿੱਚ ਜਾਂ ਪਾਰਲੀਮੈਂਟ ਦੇ ਵਿੱਚ ਤੁਹਾਡੀਆਂ ਗੱਲਾਂ ਪਾਸ ਹੋਣਗੀਆਂ ਤਾਂ ਸਭ ਤੋਂ ਪਹਿਲ ਦੇ ਆਧਾਰ ਤੇ ਪਹਿਲਾਂ ਇਹਨਾਂ ਕੰਪਨੀਆਂ ਨੂੰ ਬੰਦ ਕਰਾਓ। ਐਮਾਜ਼ੋਨ, ਫਲਿੱਪਕਾਰਟ, ਇਹ ਉਹ, ਮੀਸ਼ੋ, ਇਹਨਾਂ ਨੂੰ, ਅਲੀਬਾਬਾ, ਕੋਈ ਕੰਪਨੀ ਜਿਹੜੀ ਆ ਆਨਲਾਈਨ ਵਪਾਰ ਕਰਦੀ ਆ, ਖਾਣ ਪੀਣ ਵਾਲੀਆਂ ਚੀਜ਼ਾਂ, ਕੱਪੜੇ ਦਾ, ਦੂਜਾ ਰੈਡੀਮੇਡਸ, ਕਾਸਮੈਟਿਕਸ, ਗਾਰਮੈਂਟਸ, ਲੇਡੀਜ਼ ਨਾਲ ਸੰਬੰਧਿਤ ਕੋਈ ਵੀ ਕੰਮ ਕਰਦੀ, ਇਹ ਤਾਂ ਅਸੀਂ ਤਾਂ ਬੇਰੁਜ਼ਗਾਰ ਹੋ ਰਹੇ ਹਾਂ। ਇਹਨਾਂ ਨੂੰ ਤੁਸੀਂ ਮਤਲਬ ਵੋਟ ਦੇਣੀ ਆ ਤਾਂ ਪਹਿਲਾਂ ਆਪਦਾ ਵੋਟ ਦੀ ਮੋਹਰ ਜਿਹੜੀ ਇਹ ਲਾਓ ਕਿ ਸਾਡੀ ਆਵਾਜ਼ ਵਿਧਾਨ ਸਭਾ ਦੇ ਵਿੱਚ, ਸਾਡੀ ਆਵਾਜ਼ ਪਾਰਲੀਮੈਂਟ ਦੇ ਵਿੱਚ ਗੂੰਜੇ। ਇਹਨਾਂ ਕੰਪਨੀਆਂ ਨੂੰ ਬੰਦ ਕਰਾ ਦਿਓ, ਕਰਾ ਦਿਓ, ਕਰਾ ਦਿਓ ਦੋਸਤੋ। ਆਪਾਂ ਫੇਰ ਚਮਚੀਆਂ ਮਾਰਦੇ ਆਂ, ਫੇਰ ਇਹਨਾਂ ਦੇ ਲੀਡਰਾਂ ਦੇ ਪਿੱਛੇ ਆਪਾਂ ਧੱਕੇ ਖਾਂਦੇ ਆਂ, ਫੇਰ ਆਪਾਂ ਇਹਨਾਂ ਦੀਆਂ ਉਹ ਕਰਦੇ ਨੇ, ਆਪਾਂ ਆਪਦਾ ਘਰ ਬਰਬਾਦ ਕਰਕੇ, ਆਪਦੇ ਬੱਚੇ ਬਰਬਾਦ ਕਰਕੇ ਇਹਨਾਂ ਦੇ ਆਪਾਂ ਪਿੱਛੇ ਜਾਂਦੇ ਆਂ। ਆਪਾਂ ਇਹਨਾਂ ਲੋਕਾਂ ਦੀਆਂ ਚਮਚੀਆਂ ਮਾਰਦੇ ਆਂ। ਉਹ ਛੱਡ ਦਿਓ ਭਰਾਵੋ, ਮੇਰੇ ਹੱਥ ਜੋੜ ਕੇ ਬੇਨਤੀ ਆ, ਜੇ ਸੰਭਲਣਾ, ਆਪਦੇ ਬੱਚੇ ਪਾਲਣੇ ਨੇ, ਆਉਣ ਵਾਲਾ ਫਿਊਚਰ ਬਣਾਉਣਾ ਵਾ, ਤੁਹਾਡੇ ਕੋਲ ਤਾਂ ਬੱਚਿਆਂ ਦੇ ਸਕੂਲ ਦੀਆਂ ਫੀਸਾਂ ਤੱਕ ਨਹੀਂ ਮਿਲਣੀਆਂ ਹੋਣੀਆਂ, ਜਿਹੜਾ ਆਉਣ ਵਾਲਾ ਸਮਾਂ ਆ ਰਿਹਾ ਵਾ। ਤੇ ਤੁਸੀਂ ਪਲੀਜ਼, ਮੈਂ ਰਿਕੁਐਸਟ ਕਰਦਾ ਵਾਂ, ਇਹਨਾਂ ਲੋਕਾਂ ਨੂੰ ਛੱਡ ਦਿਓ। ਇਹ ਲੋਕ ਤੁਹਾਡੇ ਕਿਸੇ ਦੇ ਸੱਕੇ ਨਹੀਂ ਬਣੇ, ਇਹ ਵਾਅਦੇ ਕਰਦੇ ਨੇ, ਝੂਠੇ ਵਾਅਦੇ ਕਰਦੇ ਨੇ। ਤਾਂ ਤੁਸੀਂ ਬੰਦਾ ਕੋਈ ਇਹੋ ਜਿਹਾ ਫੜੋ ਆਪਦੇ ਇਲਾਕੇ ਦਾ, ਆਪਦੇ ਜੀਰੇ ਹਲਕੇ ਦਾ ਬੰਦਾ ਫੜੋ। ਉਹ ਬੰਦਾ ਜਿਹੜਾ ਹੋਊਗਾ, ਉਹ ਬੰਦਾ ਜਿਹੜਾ ਤੁਹਾਡੇ ਵਪਾਰ ਦੇ ਹੱਕ ਦੀ ਗੱਲ ਕਰੇ। ਤੇ ਆਪਣੀ ਜੇ ਉਹਨੂੰ ਤੁਸੀਂ ਐਮਐਲਏ ਬਣਾ ਲਿਆ, ਐਮਐਲਏ ਕੋਈ ਬਹੁਤ ਵੱਡਾ ਅਹੁਦਾ ਨਹੀਂ ਹੁੰਦਾ। ਆਪਾਂ ਹੀ ਵੇਖਦੇ ਹਾਂ, ਕਿਉਂਕਿ ਬਾਡੀਗਾਰਡ ਰੱਖ ਲਏ, ਮਾਰਸ਼ਲ ਰੱਖ ਲਏ, ਹਨਾ, ਲਗਜ਼ਰੀਅਸ ਗੱਡੀਆਂ ਰੱਖੀਆਂ, ਉਹਦੇ ਵਿੱਚ ਬਹਿ ਕੇ ਫੀਮਾਂ ਢੋ ਲਈਆਂ, ਨਸ਼ੇ ਢੋ ਲਏ। ਇਹ ਕੁਛ ਹੁਣ ਛੱਡ ਦਿਓ, ਇਹ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਕਰ ਦਿਓ। ਜਿਹੜਾ ਤੁਹਾਡਾ ਬੰਦਾ ਵਪਾਰ ਵਰਗ ਦਾ ਕੋਈ ਬੰਦਾ ਹੋਊਗਾ, ਉਹਨੂੰ ਐਮਐਲਏ ਨਿਯੁਕਤ ਕਰੋ, ਜਿਹੜਾ ਤੁਹਾਡਾ ਵਿਧਾਨ ਸਭਾ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਜਾ ਕੇ ਤੁਹਾਡੀ ਆਵਾਜ਼ ਉਠਾਵੇ। ਇਹਨਾਂ ਕੰਪਨੀਆਂ ਨੂੰ ਭਰਾਵੋ ਬੰਦ ਕਰੋ, ਮੇਰੇ ਹੱਥ ਜੋੜ ਕੇ ਬੇਨਤੀ ਆ, ਕਿਉਂਕਿ ਤੁਹਾਡੇ ਬੱਚੇ ਜਿਹੜੇ ਆ ਮੇਰੇ ਬੱਚੇ ਨੇ, ਤੇ ਤੁਸੀਂ ਪਲੀਜ਼ ਸੀਰੀਅਸਲੀ ਲੈ ਲਓ ਇਹ ਕੰਮ ਨੂੰ, ਜੇ ਤੁਸੀਂ ਬਚਣਾ ਤਾਂ। ਇੰਨਾ ਕਹਿੰਦਾ ਹੋਇਆ ਮੈਂ ਅਨਿਲ ਨਰੂਲਾ, ਤੁਹਾਡਾ ਬਹੁਤ ਬਹੁਤ ਧੰਨਵਾਦ।